ਤੇ ਅੱਜ ਕੀ ਹੈ? ਇੱਕ ਬੰਨੇ ਤਾਂ ਆਪਾਂ ਸ੍ਰੀ ਸਾਹਿਬ ਪਾਇਆ, ਗਾਤਰੇ ਪਾਇਆ, ਬਾਣੇ ਪਾਏ ਤੇ ਫਿਰ ਮੱਟੀਆਂ ਪੂਜਣ ਚਲੇ ਜਾਂਦੇ ਆ। ਅੱਜ ਵੇਖਣਾ ਇਹੋ ਹਾਲਾਤ ਹੋਣੇ ਆ। ਆ ਸੀਤਲਾ ਪੱਕੀ ਹੈ, ਲੋਕਾਂ ਨੇ ਮਨ ਪਕਾਇਆ ਤੇ ਫਿਰ ਚੌਕੇ ਥਾਲ ਤੇ ਫਿਰ ਮੱਟੀਆਂ ਪੂਜਣ ਜਾਣਾ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਗੋਰ ਮੜੀ ਮੱਠ ਭੂਲ ਨਾ ਮਾਨੈ, ਵੀ ਭੁੱਲ ਕੇ ਵੀ ਨਹੀਂ ਜਾਣਾ। ਧੰਨ ਗੁਰੂ ਗੋਬਿੰਦ, ਜਿਹੜਾ ਗੁਰੂ ਦਾ ਸਿੱਖ ਦਾ ਬਾਣਾ ਪਾਇਆ ਨਾ, ਉਹਨੇ ਭੁੱਲ ਕੇ ਵੀ ਨਹੀਂ ਜਾਣਾ ਮੱਟੀਆਂ ਪੂਜਣ ਮੜ੍ਹੀਆਂ ਤੇ ਕਬਰਾਂ ਤੇ। ਤੇ ਮੱਥੇ ਅੱਜ ਕਬਰਾਂ ਤੇ ਟਿਕਦੇ ਆ, ਮੜ੍ਹੀਆਂ ਪੂਜੀਆਂ ਜਾਂਦੀਆਂ, ਮਠਾਂ ਤੇ ਮੱਥੇ ਟੇਕਣ ਜਾਂਦੇ ਆ ਤੇ ਕਹਿੰਦੇ ਆ ਵੀ ਬਾਣੇ ਗੁਰੂ ਦੇ ਪਾਏ ਆ, ਗਾਤਰੇ ਪਾਏ ਆ ਤੇ ਚੋਲਾ ਪਾਇਆ, ਬਾਣਾ ਪਾਇਆ, ਕਹਿੰਦੇ ਗੁਰੂ ਨਾਨਕ ਦੇ ਸਿੱਖ।